ਕਰਾ ਮਾਂ ਚਿੰਤਪੁਰਨੀ ਜੀ ਦਾ,
ਸੱਚੇ ਦਰਬਾਰ ਕੀ ਜੈ।
ਕਰਾ ਮਾਂ ਜਵਾਲਾ ਜੀ ਦਾ,
ਸੱਚੇ ਦਰਬਾਰ ਕੀ ਜੈ।
ਬੋਲੀ ਸੱਚੇ ਦਰਬਾਰ ਕੀ ਜੈ। ਹੇ ਮਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਜੈ। ਕਰਾ ਮਾਂ ਚਿੰਤਪੁਰਨੀ ਜੀ ਦਾ,
ਸੱਚੇ ਦਰਬਾਰ ਕੀ ਜੈ।
ਹੇ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ
ਸਦਾ ਜੈ।
ਉਹ ਮੈਂ ਜਾਂਦਾ ਪਿਆ ਸੀ ਦਰਬਾਰ,
ਜਾਂਦਾ ਪਿਆ ਸੀ ਦਰਬਾਰ।
ਉਹ ਮੈਂ ਜਾਂਦਾ ਪਿਆ ਸੀ ਦਰਬਾਰ, ਉਹ ਰਸਤੇ 'ਚ ਮਾਂ ਮਿਲ ਗਈ।
ਮੈਂ ਜਾਂਦਾ ਪਿਆ ਸੀ ਦਰਬਾਰ, ਰਸਤੇ 'ਚ ਮਾਂ ਮਿਲ ਗਈ।
ਉਹ ਰੂਪ ਨਿੱਕੀ ਜਾਈ, ਰੂਪ ਛੋਟੀ ਜਾਈ, ਰੂਪ ਨਿੱਕੀ ਜਿਹੀ ਕੰਨਿਆ ਦਾ ਥਾਂ, ਉਹ ਰਸਤੇ 'ਚ ਮਾਂ ਮਿਲ ਗਈ।
ਮੈਂ ਜਾਂਦਾ ਪਿਆ ਸੀ ਦਰਬਾਰ, ਰਸਤੇ 'ਚ ਮਾਂ ਮਿਲ ਗਈ।
ਉਹ ਮੈਨੂੰ ਕਹਿੰਦੀ ਮੰਦਰਾਂ 'ਚ ਕੀ ਲੈਣ ਚੱਲਿਆ,
ਮੈਨੂੰ ਕਹਿੰਦੀ ਮੰਦਰਾਂ 'ਚ ਕੀ ਲੈਣ ਚੱਲਿਆ।
ਉਹ ਮੈਨੂੰ ਕਹਿੰਦੀ ਮੰਦਰਾਂ 'ਚ ਕੀ ਲੈਣ ਚੱਲਿਆ,
ਮੈਨੂੰ ਕਹਿੰਦੀ ਮੰਦਰਾਂ 'ਚ ਕੀ ਲੈਣ ਚੱਲਿਆ।
ਉਹ ਐ ਓਏ ਐਸੀ ਕਿਹੜੀ ਗੱਲ ਕਿਹੜੀ ਮੈਨੂੰ ਕਹਿਣ ਚੱਲਿਆ,
ਉਹ ਐਸੀ ਕਿਹੜੀ ਗੱਲ ਜਿਹੜੀ ਮਾਂ ਨੂੰ ਕਹਿਣ ਚੱਲਿਆ।
ਉਹ ਐਸੀ ਕਿਹੜੀ ਗੱਲ ਕਿਹੜੀ ਮੈਨੂੰ ਕਹਿਣ ਚੱਲਿਆ,
ਐਸੀ ਕਿਹੜੀ ਗੱਲ ਜਿਹੜੀ ਮਾਂ ਨੂੰ ਕਹਿਣ ਚੱਲਿਆ।
ਪਹਿਲਾਂ ਮੈਨੂੰ ਦੱਸ, ਪਹਿਲਾਂ ਮੈਨੂੰ ਦੱਸ, ਪਹਿਲਾਂ ਮੈਨੂੰ ਦੱਸ ਆਪਣੇ ਵਿਚਾਰ, ਉਹ ਰਸਤੇ 'ਚ ਮਾਂ ਮਿਲ ਗਈ।
ਮੈਂ ਜਾਂਦਾ ਪਿਆ ਸੀ ਦਰਬਾਰ, ਉਹ ਰਸਤੇ 'ਚ ਮਾਂ ਮਿਲ ਗਈ।
ਉਹ ਮੈਂ ਜਾਂਦਾ ਪਿਆ ਸੀ ਦਰਬਾਰ, ਉਹ ਰਸਤੇ 'ਚ ਮਾਂ। ਭਾਈ ਪਿੱਛੇ ਬੋਰਡ ਮਾਰੋ, ਬੋਰਡ ਦੀ। ਭਾਜੀ ਇਹੀ ਜ਼ਿਲ੍ਹਾ ਗੁਰਦਾਸਪੁਰ ਪਿੰਡ ਤਿੱਬੜ ਤੋਂ ਆਈ। ਹਰ ਸਾਲ ਦਾ ਇਸ ਸਾਲ ਵੀ ਮਾਤਾ ਚਿੰਤਪੁਰਨੀ ਦੇ ਪੈਦਲ ਯਾਤਰਾ, ਚੌਥੀ ਵਾਰੀ ਅਸੀਂ ਪੈਦਲ ਯਾਤਰਾ ਚੱਲੇ ਆ। ਇਸ ਭਗਤਾਂ ਦਾ ਸਾਰਾ ਸਾਥ ਆ ਕਿ ਅ- ਸਾਡੀ ਸਰਦਾ ਇਹੀ ਆ ਕਿ ਅਸੀਂ ਜਦੋਂ ਮਾਤਾ ਰਾਣੀ ਨੂੰ ਬੁਲਾਉਂਦੇ ਰਹੇ, ਅਸੀਂ ਜਾਂਦੇ ਰਹੇ। ਜਿਸ ਤਰ੍ਹਾਂ ਸਾਡੇ ਕੋਲ ਤਿਲ ਫੁੱਲ ਹੁੰਦਾ ਵਾ, ਅਸੀਂ ਜੋਤ ਅਖੰਡ ਸਾਡੀ ਅਖੰਡ ਜੋਤ ਲੈ ਕੇ ਜਾਂਦੇ ਹਾਂ ਅਸੀਂ ਚਿੰਤਪੁਰਨੀ ਮਾਤਾ ਦੇ। ਹਰ ਸਾਲ ਜਾਂਦੇ ਆ, ਅਖੰਡ ਜੋਤ ਲੈ ਕੇ ਜਾਂਦੇ ਹਾਂ ਅਸੀਂ ਚਿੰਤਪੁਰਨੀ। ਬਾਕੀ ਮਾਤਾ ਰਾਣੀ ਦੀ ਦਇਆ ਵਾ ਬੱਚਿਆਂ ਦੇ, ਸਾਰੇ ਕੰਮ ਕਾਰ ਤੋਂ ਵਿਹਲੇ ਹੋ ਕੇ ਮਾਤਾ ਰਾਣੀ ਦੇ ਅਖੰਡ ਜੋਤ ਲੈ ਕੇ ਜਾਂਦੇ ਅਸੀਂ ਪੈਦਲ ਯਾਤਰਾ।
ਠੀਕ ਹੈ ਜੀ, ਕਿੰਨਵਾਂ ਨਰਾਤਾ ਹੈਗਾ ਜੀ?
ਇਹ ਅੱਜ ਭਾਈ ਤੀਸਰਾ ਨਰਾਤਾ ਮਾਤਾ ਰਾਣੀ ਦਾ।
ਠੀਕ ਹੈ, ਤੇ ਨਾਈਟ ਸਟੇ ਕਿਤੇ
ਨਾਈਟ ਸਟੇ ਭਾਈ ਸਾਡੇ ਕੋਲ ਰਸਤੇ 'ਚ ਕਈ ਸ਼ਰਧਾਲੂ ਆ ਜਿਹੜੇ ਆਪਣੇ ਘਰ ਕੀਰਤਨ ਕਰਵਾਉਂਦੇ ਆ। ਸਾਡੇ ਕੋਲ ਮਹਾਜਨ ਸਾਹਿਬ ਆ ਮੁਕੇਰੀਆਂ ਤੋਂ ਅੱਗੇ ਤਿੰਨ ਕਿਲੋਮੀਟਰ ਅੱਗੇ, ਉਹਨਾਂ ਦੇ ਘਰ ਸਾਡੇ ਸਟੇ ਆ, ਖਾਣਾ ਸਾਣਾ ਉੱਧਰ ਵਾ, ਕੀਰਤਨ ਵਾ। ਉਸ ਤੋਂ ਜਾ ਕੇ ਹਾਜੀਪੁਰ ਆ, ਹਾਜੀਪੁਰ ਵੀ ਸਾਨੂੰ ਜਠੇਰੇ ਆ, ਕਿਸੇ ਰਾਜਪੂਤਾਂ ਦੇ ਜਠੇਰੇ ਆ, ਉੱਥੇ ਵੀ ਸਾਨੂੰ ਕੀਰਤਨ ਆ।
ਕਿ ਤਿੰਨ ਚਾਰਾਂ ਨੂੰ ਰਸਤੇ 'ਚ ਕੀਰਤਨ ਪੈਂਦੀ ਜਾਂਦਾ, ਬਾਕੀ ਬਹੁਤ ਲੋਕਾਂ ਦੀ ਸਰਦਾ ਵਾ, ਕੋਈ ਖਵਾਉਂਦਾ, ਕੋਈ ਪਿਆਉਂਦਾ ਸਾਡੇ ਕੋਲ।
ਠੀਕ ਆ, ਤੇ ਫਿਰ ਅ- ਕਦੋਂ ਪਹੁੰਚੋਗੇ ਮਾਤਾ ਚਿੰਤਪੁਰਨੀ ਦਰਬਾਰ?
ਭਾਜੀ, ਅਸੀਂ ਦਸ ਤਰੀਕ ਨੂੰ ਪਹੁੰਚਣਾ ਭੱਦਰਕਾਲੀ। ਭੱਦਰਕਾਲੀ ਦਸ ਤਰੀਕ ਨੂੰ ਉੱਧਰ ਸਟੇ ਕਰਾਂਗੇ, ਗਿਆਰਾਂ ਤਰੀਕ ਨੂੰ ਅਸੀਂ ਕਰਾਈ ਚਾਰਾਂਗੇ ਭੱਦਰਕਾਲੀ, ਬਾਰਾਂ ਤਰੀਕ ਨੂੰ ਮਾਤਾ ਚਿੰਤਪੁਰਨੀ ਤੇ ਅਸੀਂ ਪਹੁੰਚਾਂਗੇ ਤੇ ਤੇਰਾਂ ਤਰੀਕ ਨੂੰ ਅਸੀਂ ਜੋਤ ਪ੍ਰਚੰਡ ਮਾਤਾ ਦੇ ਬਾਹਰ ਦਾਂਗੇ।
ਉਦੋਂ ਅਸ਼ਟਮੀ ਅਸ਼ਟਮੀ ਹੁੰਦੀ, ਉਦੋਂ ਅਸ਼ਟਮੀ ਹੁੰਦੀ ਹੈ?
ਹਾਂਜੀ ਹਾਂਜੀ,
ਅੱਛਾ, ਅਸ਼ਟਮੀ ਨੂੰ ਜਾ ਕੇ ਜਾਂ-
ਹਾਂਜੀ।
ਜੋਤ ਉੱਥੇ ਚੜਾ
ਬੋਲ ਸੱਚੇ ਦਰਬਾਰ।